ਪਾਣੀ ਲਓ। ਆ ਪ੍ਰਸ਼ਾਦ ਆ ਪਾਏ, ਸਬਜ਼ੀ ਪਾਓ ਬਈ। ਆ ਲਓ ਜੀ।
ਇਹ ਕੀ ਜੀ ਹੁਣ?
ਹੁਣ ਪਹੁੰਚਣ ਦਾ, ਹੁਣ ਤਾਂ ਤਮਾਸ਼ਾ ਦੇਖਣ ਦਾ ਕੀ ਫਾਇਦਾ ਜੀ? ਦੇਖੋ, ਸੁਖਬੀਰ ਬਾਦਲ ਸਿੰਘ ਬਾਦਲ ਜੀ ਵੀ ਉਹ ਆਏ, ਉਹ ਬੂਥ ਖੜ ਤੋਂ ਮੁੜ ਗਏ। ਅਸੀਂ ਇਹ ਟੁੱਟਣ ਤੋਂ ਪਹਿਲਾਂ ਹੀ ਮਤਲਬ ਬਹੁਤ ਰੌਲਾ ਪਾਇਆ ਪੰਦਰਾਂ ਵੀਹ ਦਿਨ ਵੀ ਸਾਡਾ ਕੋਈ ਹੱਲ ਕਰੋ, ਦਰਿਆ ਇੱਧਰ ਆ ਰਿਹਾ, ਦਰਿਆ ਇੱਧਰ ਆ ਰਿਹਾ। ਜਦੋਂ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾਂ ਮਾਰ ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ। ਇੱਥੇ ਇੱਕ ਬੰਦਾ ਨਹੀਂ ਆਇਆ ਸੀ। ਇਹਨਾਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ ਜੋ ਤੁਸੀਂ ਕੀਤਾ ਹੈ।
ਇੱਧਰੋਂ ਵੀ ਸਾਰੀ ਜ਼ਮੀਨ ਘੱਟੋ ਘੱਟ ਵੀ ਪੰਜਾਹ ਕਿੱਲੇ ਅੰਦਰ ਸਾਡੇ ਲੈ ਗਿਆ, ਪੰਜਾਹ ਸੌ ਸੱਤਰ ਕਿੱਲੇ ਬਾਹਰ ਸਮਝ ਲਓ ਜੀ, ਪਪੂਲਰ ਜੋ ਵੀ ਫਸਲ ਵਗੈਰਾ ਸਭ ਕੁਝ ਹੜ ਗਿਆ। ਤੇ ਇਹ ਸਾਡੀਆਂ ਜ਼ਮੀਨਾਂ ਸੀ, ਇੱਥੇ ਸਾਰਾ ਕੁਝ ਸਾਡਾ ਝੋਨਾ ਸੀ, ਪਪੂਲਰ ਸੀ, ਸਾਡੇ ਮਤਲਬ ਸਾਡਾ ਆਵਾਜਾਈ, ਸਾਡੀਆਂ ਮੋਟਰਾਂ ਸੀ, ਸਾਰਾ ਕੁਝ ਸੀਗਾ।
ਸਾਹਮਣੇ ਬਹੁਤ ਡੂੰਘੀ ਮਾਈਨਿੰਗ ਹੁੰਦੀ ਸੀ, ਦਰਿਆ ਉਧਰ ਦੀ ਵਗਦਾ ਸੀ। ਉਹ ਮਾਈਨਿੰਗ ਦੇ ਕਾਰਨ ਦਰਿਆ ਨੇ ਆਪਦਾ ਮੂੰਹ ਮੋੜ ਲਿਆ।
ਬੰਨ ਦਸ ਫੁੱਟ ਟੁੱਟ ਗਿਆ ਨਾ ਤਾਂ ਪਾਣੀ ਪਾਣੀ ਕਰ ਦਿੰਦਾ। ਇਹ ਤਾਂ ਕਿਲੋਮੀਟਰ ਦੇ ਬੰਨੇ ਹਨ। ਕੁਦਰਤ ਦੀ ਖੇਡ ਹੈ, ਇਹਦੀ ਰਹਿਮਤ ਆ, ਜਿਹਦੇ ਨਾਲ ਰਹਿਮਤ ਕਰਨੀ ਨੇ ਆਪੇ ਪਿੱਛੇ ਹੋ ਜਾਣਾ।
ਮਹਾਰਾਜ, ਰੇਤਾ ਸਾਡਾ ਰੇਤੇ ਕਰਕੇ ਤਾਂ ਅੱਗੇ ਪੌੜੇ ਪਏ ਆ ਜੀ, ਇਹ ਰੇਤੇ ਕਰਕੇ ਇੱਧਰ ਆਇਆ ਜੀ। ਹੁਣ ਅਸੀਂ ਰੇਤੇ ਨੂੰ ਜੇਬਾਂ 'ਚ ਪਾ ਕੇ ਥੋੜਾ ਉੱਥੇ ਵੇਚਾਂਗੇ ਜਾ ਕੇ ਜੀ ਮਹਾਰਾਜ।
ਬੰਨ ਤਾਂ ਹੈ ਹੀ ਨਹੀਂ, ਬੰਨ ਤਾਂ ਹੈ ਨਹੀਂਗਾ। ਉਹ ਕਿੰਨਾ ਕੁ ਫਰਕ ਆ ਉੱਥੇ ਸਾਹਮਣੇ, ਉਹ ਦੇਖ ਲਓ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸੋਲਾਂ ਸੌ ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਨਾ।
ਰਕਮ ਤੇ ਮੱਲਮ ਲੱਗ ਜਾਂ ਮੱਲਮ ਨਹੀਂ ਲੱਗਣੀ। ਵੀਹ ਹਜ਼ਾਰ ਰੁਪਏ ਇਹਨਾਂ ਨੇ ਐਲਾਨ ਕੀਤਾ ਕਿੱਲੇ ਪ੍ਰਤੀ ਵੀਹ ਹਜ਼ਾਰ। ਇਹ ਮੇਰੇ ਹਿਸਾਬ ਨਾਲ ਜਿੱਥੇ ਤੱਕ ਕਿਹੜੀ ਵੀਹ ਹਜ਼ਾਰ ਹੀ ਇਹ ਕੋਈ ਮੁਸ਼ਕਲ ਨਾ ਦੇਣਗੇ, ਵੀਹ ਹਜ਼ਾਰ ਨਾਲ ਤਾਂ ਕੁਝ ਨਹੀਂ ਬਣਨਾ।
ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਦਾ ਤੁਸੀਂ ਕਹਿੰਦੇ ਹੋ, ਉਹ ਕਿਤੇ ਦਿਖਦਾ ਨਹੀਂ ਹੈ, ਉਹ ਹੈ ਹੀ ਨਹੀਂ ਹੈ, ਪੈਸਾ ਹੀ ਨਹੀਂ ਹੈ।
Ludhiana ਪਿੰਡ ਸਸਰਾਲੀ ਕਲੋਨੀ ਦੇ ਵਿੱਚ ਮੌਜੂਦਾ ਤਬਾਹੀ ਦਾ ਮੰਜ਼ਰ ਬੀਤੇ ਹਫਤੇ ਵਿੱਚ ਦੇਖਣ ਨੂੰ ਮਿਲਿਆ ਸੀਗਾ। ਸਤਲੁਜ ਦਰਿਆ ਦੇ ਵਿੱਚ ਸਤਲੁਜ ਦਰਿਆ ਆਪਣਾ ਪੂਰਾ ਉਫਾਨ ਤੇ ਸੀਗਾ, ਪਰ ਹੁਣ ਖੁਸ਼ਖਬਰੀ ਹੈ ਕਿਉਂਕਿ ਸਤਲੁਜ ਦਰਿਆ ਦਾ ਪ- ਪਾਣੀ ਦਾ ਪੱਧਰ ਬਹੁਤ ਹੀ ਨੀਚੇ ਚਲਾ ਗਿਆ ਵਾ। ਰਾਹਤ ਭਰੀ ਖਬਰ ਹੈ। ਪਿੰਡ ਵਾਸੀ ਅ, ਖਵਾਜਾ ਪੀਰ ਦਾ ਸ਼ੁਕਰਾਨਾ ਮਨਾ ਰਹੇ ਨੇ। ਅਰਦਾਸ ਕਾਫੀ ਕੀਤੀ ਪਿੰਡ ਵਾਸੀਆਂ ਨੇ। ਖੇਤਾਂ ਦੇ ਖੇਤ ਖਤਮ ਹੋ ਗਏ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤਰੀਕਿਆਂ ਦਰਾਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਈਆਂ ਹੋਈਆਂ ਨੇ। ਮਿੱਟੀ ਜਿਹੜੀ ਕੀ ਹੈ, ਖੇਤਾਂ ਦੇ ਖੇਤ ਇਹ ਦਰਿਆ ਲੈ ਗਿਆ। ਮੇਰੇ ਨਾਲ ਕੁਝ ਪਿੰਡ ਵਾਸੀ ਮੌਜੂਦ ਨੇ। ਦੱਸਿਆ ਜਾ ਰਿਹਾ ਹੈ ਕੋਈ ਰਾ- ਅ, ਇੱਥੇ ਮੈਂਬਰ ਆਫ ਪਾਰਲੀਮੈਂਟ ਰਾਜਾ ਵੜਿੰਗ ਵੀ ਜਿਹੜੀ ਕਿ ਇੱਥੇ ਪਹੁੰਚ ਰਹੇ ਨੇ ਥੋੜੀ ਦੇਰ ਦੇ ਵਿੱਚ। ਸਰ, ਕਿਸ ਤਰ੍ਹਾਂ ਦੇ ਦਿਓ ਰਾਜਾ ਵੜਿੰਗ ਪਹੁੰਚ ਰਹੇ ਨੇ ਤੇ ਹੁਣ ਇਸ ਦੇ ਬਾਰੇ ਤੁਹਾਡਾ ਹੀ ਕਹਿਣਾ ਹੈ, ਕਿਉਂਕਿ ਮੁਸੀਬਤ ਦੀ ਲੋੜ ਦੇ ਵਿੱਚ ਖੜਨਾ ਚਾਹੀਦਾ ਸੀਗਾ, ਪਰ ਹੁਣ ਪਹੁੰਚ ਰਹੇ ਨੇ।
ਸ਼੍ਰੀਮਾਨ ਜੀ ਦੇਖੋ, ਹੁਣ ਪਹੁੰਚਣ ਦਾ, ਹੁਣ ਤਾਂ ਤਮਾਸ਼ਾ ਦੇਖਣ ਦਾ ਕੀ ਫਾਇਦਾ ਜੀ। ਦੇਖੋ ਚਲੋ ਜੇ ਕੋਈ ਵੀ ਪਾਰਟੀ ਆਉਂਦੀ ਹੈ, ਸਾਰੀਆਂ ਪਾਰਟੀਆਂ ਆਈਆਂ ਇੱਥੇ, ਮਤਲਬ ਸੁਖਬੀਰ ਬਾਦਲ ਸਿੰਘ ਬਾਦਲ ਜੀ ਵੀ ਉਹ ਆਏ, ਉਹ ਬੂਥ ਖੜ ਤੋਂ ਮੁੜ ਗਏ। ਹੁਣ ਰਾਜਾ ਵੜਿੰਗ ਜੀ ਆ ਰਹੇ ਆ ਇੱਥੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਗੱਲ ਤਾਂ ਇਹ ਆ ਵੀ ਜਦੋਂ ਸਾਡਾ ਬੰਨ, ਮੈਨੂੰ ਲੱਗਦਾ ਵੀ ਸਾਡੀ ਤਾਂ ਉਮਰ ਇਸ ਟਾਈਮ ਚਾਲੀ ਪੰਤਾਲੀ ਸਾਲ ਦੀ ਆ, ਬਜ਼ੁਰਗ ਦੱਸਦੇ ਵੀ ਅੱਸੀ ਪਚਾਸੀ ਸਾਲ ਹੋ ਗਏ ਬੰਨ ਲੱਗੇ ਨੂੰ। ਅਸੀਂ ਇਹ ਟੁੱਟਣ ਤੋਂ ਪਹਿਲਾਂ ਹੀ ਮਤਲਬ ਬਹੁਤ ਰੌਲਾ ਪਾਇਆ ਪੰਦਰਾਂ ਵੀਹ ਦਿਨ ਵੀ ਸਾਡਾ ਕੋਈ ਹੱਲ ਕਰੋ, ਦਰਿਆ ਇੱਧਰ ਆ ਰਿਹਾ, ਦਰਿਆ ਇੱਧਰ ਆ ਰਿਹਾ। ਜਦੋਂ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਜਦੋਂ ਕਹਿੰਦੇ ਜੀ ਕੋਈ ਨਹੀਂ ਜੀ ਚਾਰ ਸੌ ਫੁੱਟ ਦੂਰ ਆ, ਪੰਜ ਸੌ ਫੁੱਟ ਦੂਰ ਆ, ਨੇੜੇ ਆਣ ਦੋ, ਨੇੜੇ ਆਣ ਦੋ। ਜਦੋਂ ਨੇੜੇ ਆ ਗਿਆ ਫਿਰ ਕਿਸੇ ਕੋਲ ਸੰਭਾਲਿਆ ਨਹੀਂ ਗਿਆ ਜੀ। ਹੁਣ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਕਿ ਬੰਨ ਟੁੱਟ ਕੇ ਆ, ਨਾਲ ਨਾਲ ਸਾਰੀ ਜ਼ਮੀਨ ਇੱਧਰੋਂ ਵੀ ਸਾਰੀ ਜ਼ਮੀਨ ਘੱਟੋ ਘੱਟ ਵੀ ਪੰਜਾਹ ਕਿੱਲੇ ਅੰਦਰ ਸਾਡੇ ਲੈ ਗਿਆ, ਪੰਜਾਹ ਸੌ ਸੱਤਰ ਕਿੱਲੇ ਬਾਹਰ ਸਮਝ ਲਓ ਜੀ, ਪਪੂਲਰ ਜੋ ਵੀ ਫਸਲ ਵਗੈਰਾ ਸਭ ਕੁਝ ਹੜ ਗਿਆ। ਮਤਲਬ ਕਹਿਣ ਦਾ ਮਤਲਬ ਇਹ ਆ ਵੀ ਸਾਡਾ ਕੋਈ ਹੱਲ ਕੀਤਾ ਜਾਵੇ। ਹੁਣ ਵੀ ਚਲੋ ਅਸੀਂ ਕੋਈ ਵੀ ਪਾਰਟੀ ਆਉਂਦੀ ਆ, ਅਸੀਂ ਉਹਦੇ ਮੂਹਰੇ ਹੱਥ ਜੋੜ ਕੇ ਕਹਿੰਦੇ ਆ ਸਾਡਾ ਕੋਈ ਹੱਲ ਕੀਤਾ ਜਾਵੇ। ਜਿਹੜਾ ਤੁਸੀਂ ਦੇਖ ਰਹੇ ਹੋ ਸੁੱਕਾ ਸੁੱਕਾ ਪਿਆ ਨਾ, ਇੱਥੇ ਦਰਿਆ ਚੱਲਦਾ ਪਿਆ ਸੀ, ਇਹ ਸਾਰੀ ਬਰੇਤੀ ਪੈ ਗਈ ਆ, ਇਹ ਸਾਰੀ ਸਾਡੀ ਇੱਧਰਲੀ ਮਿੱਟੀ ਉੱਧਰ ਜਾ ਬੱਚੀ ਆ।
ਅੱਛਾ।
ਤੇ ਇਹ ਸਾਡੀਆਂ ਜ਼ਮੀਨਾਂ ਸੀ, ਇੱਥੇ ਸਾਰਾ ਕੁਝ ਸਾਡਾ ਝੋਨਾ ਸੀ, ਪਪੂਲਰ ਸੀ, ਸਾਡੇ ਮਤਲਬ ਅਸੀਂ ਸਾਡਾ ਆਵਾਜਾਈ, ਸਾਡੀਆਂ ਮੋਟਰਾਂ ਸੀ, ਸਾਰਾ ਕੁਝ ਸੀਗਾ। ਤੇ ਅਸੀਂ ਹੁਣ ਵੀ ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਕੋਈ ਨਾ ਕੋਈ ਮਤਲਬ ਹੀਲਾ ਕੀਤਾ ਜਾਵੇ, ਨਹੀਂ ਤਾਂ ਇਸ ਹਿਸਾਬ ਨਾਲ ਇਹਨਾਂ ਹੌਲੇ ਹੌਲੇ ਕਰਦੇ ਕਰਦੇ ਸਾਡਾ ਪਿੰਡ ਰੋੜ ਕੇ ਲੈ ਜਾਣਾ।
ਪਿੰਡ ਦੇ ਨਾਲ ਪਹੁੰਚ ਜਾਣਾ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਹੁਣ ਬੰਨ ਕਿੱਥੇ ਸੀ ਤੇ ਬੰਨ ਟੁੱਟਣਾ, ਇੰਨੀ ਕੋਈ ਵੱਡੀ ਪੁਰਾਣਾ ਬੰਨ, ਮਤਲਬ ਸਾਰਾ ਕੁਝ ਸਾਡਾ ਖੋਰ ਕੇ ਲੈ ਗਿਆ। ਝੋਨਾ ਦੇਖਿਆ ਤੁਸੀਂ, ਦਿਖਾਇਆ ਹੀ ਆ ਕਿੱਡਾ ਕਿੱਡਾ ਝੋਨਾ, ਜਿਹੜਾ ਕਿ ਫਸਲ ਹੋਰ ਮਹੀਨੇ ਤੱਕ ਵੱਢਣੇ ਵਾਲੀ ਸੀਗੀ ਸਾਡੀ। ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਉਧਰੋਂ ਕੋਈ ਹੀਲਾ ਕਰਾਇਆ ਜਾਵੇ, ਉਧਰੋਂ ਉਹਨੂੰ ਪਟਾ ਕੇ ਕੋਈ ਪਾਣੀ ਦਾ ਬਹਾਓ ਪਰੇ ਨੂੰ ਕੀਤਾ ਜਾਵੇ। ਮਤਲਬ ਸਾਡੀ ਤਾਂ ਇਹੀ ਬੇਨਤੀ ਹੈ, ਕੋਈ ਵੀ ਪ੍ਰਸ਼ਾਸਨ ਆਂਦਾ ਅਸੀਂ ਬੜਾ ਉਹਦਾ ਧੰਨਵਾਦ ਕਰਦੇ ਹਾਂ।
ਅੱਛਾ, ਪਿੰਡ ਵਾਸੀਆਂ ਨੇ ਕਾਫੀ ਹੱਡ ਤੋੜ ਮਿਹਨਤ ਕੀਤੀ ਹੈ ਇਸ ਬੰਨ ਨੂੰ ਲਾਉਣ ਦੇ ਵਿੱਚ।
ਹਾਂਜੀ
ਚਲੋ ਪਿੰਡ ਵਾਸੀਆਂ ਨੂੰ ਅਸੀਂ ਪਹਿਲੇ ਪਹਿਲ ਦੇਵਾਂਗੇ, ਕਿਉਂਕਿ ਪਿੰਡ ਵਾਸੀਆਂ ਨੇ ਹੀ ਸੂਚਿਤ ਕੀਤਾ, ਜਾਗਰੂਕ ਕੀਤਾ ਵਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ।
ਹਾਂਜੀ।
ਨਹੀਂ ਤਾਂ ਜੇਕਰ ਜਾਗਰੂਕ ਨਾ ਕਰਦੇ ਤਾਂ ਹੁਣ ਤੱਕ ਤਾਂ ਸਾਰਾ ਪਾਣੀ ਅੰਦਰ ਨੂੰ ਆਇਆ ਸੀ।
ਨਹੀਂ ਦੇਖੋ ਜੀ, ਜਾਗਰੂਕ ਕੀਤਾ ਬੜਾ ਧੰਨਵਾਦ, ਪਰ ਜਿੰਨਾ ਜ਼ੋਰ ਲੱਗਿਆ ਸਾਡੇ ਪਿੰਡ ਵਾਸੀਆਂ ਦਾ ਲੱਗਿਆ। ਜੇ ਪ੍ਰਸ਼ਾਸਨ ਪਹਿਲਾਂ ਹੱਲ ਕਰਨ ਦੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੇ ਬੰਨ ਪੱਕੇ ਦੇ ਨਾਲ ਹੀ ਕੋਈ ਪੱਥਰ ਵਗੈਰਾ ਲਾ ਕੇ, ਠੋਕਰ ਲਾ ਕੇ ਨਾ ਹੱਲ ਕੀਤਾ ਜਾਂਦਾ, ਹੱਲ ਹੋ ਜਾਣਾ ਸੀ। ਚਲੋ ਹੁਣ ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਇਕੱਲੇ ਪਿੰਡ, ਸਾਡਾ ਗੌਂਸਗੜ੍ਹ, ਬੂਥਗੜ੍ਹ, ਸਸਰਾਲੀ ਕਲੋਨੀ, ਮਤਲਬ ਰੋਡ, ਮੰਗਲੀ, ਸਾਰਾ ਪਿੰਡ ਤੇ ਉਸ ਤੋਂ ਬਾਅਦ ਬਾਹਰਲੇ ਪਿੰਡਾਂ ਦਾ ਵੀ, ਲੁਧਿਆਣੇ ਤੱਕ ਵੀ, ਉਸ ਤੋਂ ਅੱਗੇ ਤੱਕ ਵੀ ਸਾਰਾ ਆਲਡ ਵਰਲਡ ਨੇ ਸਾਡਾ ਸਹਿਯੋਗ ਦਿੱਤਾ। ਜਿੰਨੀ ਵੀ ਉਹਨਾਂ ਨੇ ਮਦਦ ਕੀਤੀ ਆ, ਅਸੀਂ ਬੜੇ ਧੰਨਵਾਦ ਆ। ਚਲੋ ਕੁਛ ਨਾ ਕੁਛ ਉਹਨਾਂ ਦੇ ਪੈਰੀਂ ਜਾਂ ਸਾਡੇ ਪੈਰੀਂ ਵੀ ਇੱਥੇ ਤੱਕ ਬਾਬਾ ਜੀ ਅੱਜ ਸ਼ਾਂਤ ਹੋਏ ਨੇ ਖਵਾਜਾ ਬਲੀ।
ਮਤਲਬ ਕਹਿਣ ਦਾ ਭਾਵ ਵੀ ਸਾਰਿਆਂ ਨੇ ਸੇਵਾ ਹਿੱਸਾ ਹਿੱਸਾ ਪਾਇਆ, ਬਹੁਤ ਥੈਲਾ, ਬਹੁਤ ਮਿੱਟੀ, ਬਹੁਤ ਦੂਰੋਂ ਦੂਰੋਂ ਤੱਕ ਲੰਗਰ ਵੀ ਪਹੁੰਚੇ ਇੱਥੇ। ਮਤਲਬ ਚਲੋ ਅਸੀਂ ਬੜਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਤਾਂ ਮਤਲਬ ਇਹ ਕਹਿਣਾ ਚਾਹੁੰਦਾ ਵੀ ਹੁਣ ਵੀ ਇਹਨੂੰ ਕਿਤੇ ਠੱਲ ਪਾਈ ਜਾਵੇ ਨਾ, ਕਿਸੇ ਤਰੀਕੇ ਨਾਲ ਇਹਨੂੰ ਮਤਲਬ ਕੰਟਰੋਲ ਕੀਤਾ ਜਾਵੇ। ਇਹ ਬਾਰਿਸ਼ਾਂ ਹੁਣੇ ਨਹੀਂ ਹੋਣੀਆਂ, ਗਾਹਾਂ ਵੀ ਬਾਰਿਸ਼ਾਂ ਹੋਣੀਆਂ, ਕਿਉਂਕਿ ਹੁਣੇ ਅਸੀਂ ਬਹੁਤ ਸਾਡਾ ਬਹੁਤ ਮਤਲਬ ਨੁਕਸਾਨ ਹੋ ਚੁੱਕਾ, ਸਾਰਾ ਕੁਝ ਖਤਮ ਹੋ ਚੁੱਕਾ ਜੀ।
ਅੱਛਾ, ਹੁਣ ਰਾਜਾ ਵੜਿੰਗ ਪਹੁੰਚ ਰਹੇ ਨੇ, ਕੀ ਲੱਗਦਾ ਕੁਝ ਹੜ੍ਹ ਪੀੜਤਾਂ ਲਈ ਕੋਈ ਐਲਾਨ ਕਰਨਗੇ ਕਿ ਲੋਕ ਸਭਾ ਦੇ ਵਿੱਚ ਆਵਾਜ਼ ਚੱਕਣਗੇ? ਕਿ ਕਿਉਂ- ਕਿਉਂਕਿ ਪ੍ਰਾਈਮ ਮਿਨਿਸਟਰ ਹੋ ਕੇ ਗਏ ਨੇ ਕੱਲ ਹਨਾ, ਪੰਜਾਬ ਦੇ ਵਿੱਚ ਵੀ ਦੌਰਾ ਕੀਤਾ ਉਹਨਾਂ ਨੇ, ਹਿਮਾਚਲ ਤੇ ਵੀ ਦੌਰਾ ਕੀਤਾ, ਦੋ ਸੋਲਾਂ ਸੌ ਕਰੋੜ ਦਾ ਜਿਹੜੇ ਕਿ ਆ ਪੰਜਾਬ ਨੂੰ ਦਿੱਤਾ ਗਿਆ, ਪੰਜਾਹ ਪੰਜਾਹ ਹਜ਼ਾਰ ਘਾਇਲਾਂ ਨੂੰ ਦਿੱਤਾ ਗਿਆ, ਦੋ ਦੋ ਲੱਖ ਰੁਪਇਆ ਅ, ਜਿਹੜੇ ਹੜ੍ਹ ਹੜ੍ਹ ਦੇ ਵਿੱਚ ਜਿਹਨੇ ਮੌਤਾਂ ਹੋਈਆਂ ਉਹਨਾਂ ਨੂੰ ਦਿੱਤਾ ਗਿਆ, ਮੁਆਵਜ਼ਾ ਦਿੱਤਾ ਗਿਆ।
ਹਾਂਜੀ ਹਾਂਜੀ
ਕੀ ਲੱਗਦਾ ਕਿ ਹੁਣ ਅ, ਰਾਜਾ ਵੜਿੰਗ ਜੀ ਵੀ ਕੁਝ ਕਰਕੇ ਜਾਣਗੇ?
ਹਾਂਜੀ, ਸਾਨੂੰ ਆਸ ਆ ਜੀ, ਸਾਨੂੰ ਆਸ ਸਰਕਾਰਾਂ ਤੋਂ ਹੀ ਆਸ ਆ ਜੀ, ਜਿਨ੍ਹਾਂ ਨੂੰ ਮਤਲਬ ਅਸੀਂ ਜਿਤਾਉਂਦੇ ਆ, ਮਤਲਬ ਲੀਡਰਾਂ ਨੂੰ ਸਾਨੂੰ ਬਣਾਉਂਦੇ ਆ, ਅਸੀਂ ਇੱਥੇ ਐਮ ਐਲ ਏ ਬਣਾਉਂਦੇ ਆ, ਵੋਟਾਂ ਪਾਉਂਦੇ ਆ, ਸਾਨੂੰ ਆਸ ਆ ਉਹਨਾਂ ਤੱਕ।
ਹੂੰ
ਚਲੋ ਰਾਜਾ ਸਾਹਿਬ ਜੀ ਆ ਰਹੇ ਅੱਜ, ਬੜੀ ਖੁਸ਼ੀ ਦੀ ਗੱਲ ਆ, ਉਹ ਵੀ ਦੇਖਣ ਸਾਡਾ ਜੋ ਬਣਦਾ ਕਾਰਵਾਈ ਇੱਥੇ ਕੀਤੀ ਜਾਵੇ ਤੇ ਮਤਲਬ ਸਾਨੂੰ ਜੋ ਮੁਆਵਜ਼ਾ ਦਿੱਤਾ ਜਾਵੇ।
ਲੇਟ ਨਹੀਂ ਹੈਗਾ, ਲੇਟ ਨਹੀਂ ਹੈਗਾ, ਲੇਟ ਨਹੀਂ ਹੈ।
ਹਾਂਜੀ, ਦੇਖੋ ਜੀ, ਕਿਸੇ ਨੇ ਕਿਸੇ ਗੱਲ ਤੋਂ ਹੈ ਤਾਂ ਲੇਟ ਆ, ਚਲੋ ਬਾਕੀ ਉਹਨਾਂ ਦਾ ਕੋਈ ਹੋਊਗਾ ਕੋਈ ਸਿਸਟਮ ਜਿਹੜੇ ਇੰਨਾ ਲੇਟ ਆ ਰਹੇ ਆ, ਕਿਉਂਕਿ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਆਲਡ ਵਰਲਡ ਦੇ ਵਿੱਚ ਸਾਡਾ ਪਿੰਡ ਜਿਹੜਾ ਕਿ ਨਹੀਂ ਵੀ ਜਾਣਿਆ ਜਾਂਦਾ, ਪਿੰਡ ਸਸਰਾਲੇ ਕਲੋਨੀ ਆਲਡ ਵਰਲਡ ਵਿੱਚ ਮਸ਼ਹੂਰ ਹੋ ਚੁੱਕਾ। ਤੁਸੀਂ ਵੀ ਦੇਖਦੇ ਆ ਨਿਊਜ਼, ਸਾਨੂੰ ਵੀ ਬਾਹਰੋਂ ਅਮਰੀਕਾ ਤੱਕ ਫੋਨ ਆਉਂਦੇ ਆ ਜੀ ਬੰਨ ਦਾ ਕੀ ਹਾਲ ਆ।
ਹੂੰ ਹੂੰ
ਦੇਖੋ ਜਦ ਸਾਰੇ ਆਲਡ ਵਰਲਡ ਦੇ ਵਿੱਚ ਹੋ ਗਿਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੇ ਕੋਲ ਮੋਬਾਈਲ ਆ, ਮਤਲਬ ਹਰ ਇੱਕ ਨੂੰ ਪਤਾ ਲੱਗਦਾ ਵੀ ਉੱਥੇ ਕੀ ਕੁਝ ਹੋ ਰਿਹਾ। ਹੁਣ ਰਾਜਾ ਜੀ ਅੱਜ ਲੇਟ ਆ ਰਹੇ ਆ, ਵੀ ਕੀ ਕਾਰਨ ਹੋ ਸਕਦਾ ਇਹ ਹੁਣ ਸਾਨੂੰ ਨਹੀਂ ਪਤਾ, ਇਹ ਤਾਂ ਹੁਣ ਆ ਕੇ ਦੱਸਣਗੇ ਵੀ ਕੀ ਗੱਲ ਹੋ ਗਈ, ਕਾਹਤੇ ਨਹੀਂ ਸਾਡੇ ਮਤਲਬ ਸਾਡਾ ਹਮਦਰਦੀ ਲੈਣ ਲਈ ਇੱਥੇ ਕਾਹਤੇ ਨਹੀਂ ਪਹੁੰਚੇ।
ਅੱਛਾ, ਅ, ਲੱਗਦਾ ਨਹੀਂ ਕਿ ਅ, ਪਹਿਲਾਂ ਲੈਣੀ ਚਾਹੀਦੀ ਸੀ ਹਮਦਰਦੀ, ਕਿਉਂਕਿ Ludhiana ਪਹਿਲ ਤੌਰ ਤੇ ਪਹਿਲ ਦੇਣੀ ਚਾਹੀਦੀ ਸੀ, ਉੱਦਾਂ ਤਾਂ ਹੋਰ ਵੀ ਪਿੰਡਾਂ ਦੇ ਵਿੱਚ ਗ- ਅ, ਗਏ ਨੇ ਉਹ।
ਇਹ ਤਾਂ ਹੈ ਹੀ ਜੀ, ਜਦੋਂ ਆਪਾਂ ਕਿਸੇ ਨੂੰ ਐਮਪੀ ਹੋਣ ਦੇ ਨਾਤੇ, ਐਮਐਲਏ ਹੋਣ ਦੇ ਨਾਤੇ ਜਿਹੜੇ ਲੀਡਰ ਜਨਤਾ ਚੁਣ ਕੇ ਭੇਜਦੀ ਆ, ਉਹ ਇਸੇ ਕਰਕੇ ਭੇਜਦੀ ਹੈ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਸਾਡੇ ਕੰਮ ਆਉਣਗੇ, ਤੇ ਇਹਨਾਂ ਕੋਲ ਹਰ ਤਰ੍ਹਾਂ ਦੀ ਤਾਕਤ ਵੀ ਹੁੰਦੀ ਆ।
ਐਮਪੀ ਹੋਣ ਦੇ ਨਾਤੇ। ਹੂੰ ਹੂੰ
ਤੇ ਜਦੋਂ ਫਿਰ ਇਹ ਸਮਾਂ ਲੰਘਾ ਕੇ ਬਾਅਦ ਚ ਆਉਂਦੇ ਆ ਤਾਂ ਫਿਰ ਉਹ ਜਿਹੜਾ ਨਾ ਆਨੰਦ ਨਹੀਂ ਬਣਦਾ ਹੈਗਾ।
ਹੂੰ
ਇਹਨਾਂ ਨੂੰ ਚਾਹੀਦਾ ਕਿ ਫੌਰੀ ਤੌਰ ਦੇ ਉੱਤੇ ਇੰਤਜ਼ਾਮ ਕਰਨ ਤੇ ਕਿੰਨਾ ਬਚਾਅ ਹੋ ਸਕਦਾ ਸੀਗਾ, ਜਿਹੜਾ ਕਿ ਹੁਣ ਵੀਹ ਪੱਚੀ ਸਾਲਾਂ 'ਚ ਵੀ ਨਹੀਂ ਪੂਰਾ ਹੋਣਾ ਜਾ ਕੇ ਨੁਕਸਾਨ ਜਿਹੜਾ ਹੋ ਗਿਆ ਜੀ।
ਹੂੰ ਹੂੰ ਕਹਿੰਦੇ ਮੇਰੇ ਅ, ਮੇਰੇ ਮੋਢੇ ਉੱਤੇ ਪੂਰੇ ਪੰਜਾਬ ਦੀ ਪੂਰੀ ਜ਼ਿੰਮੇਵਾਰੀ ਹੈ, ਪਰ ਸਭ ਤੋਂ ਪਹਿਲਾਂ ਸਾਨੂੰ ਇਹ ਨਹੀਂ ਲੱਗਦਾ ਕਿ ਪਹਿਲੇ Ludhiana ਦੀ ਜ਼ਿੰਮੇਵਾਰੀ ਚਾਹੀਦੀ ਸੀ?
ਬਿਲਕੁਲ, ਕਿਉਂਕਿ ਲੁਧਿਆਣੇ ਦੇ ਸੰਸਦ ਵੀ ਹੈ ਤੇ ਇਸ ਕਰਕੇ ਲੁਧਿਆਣੇ ਦੀ ਜ਼ਿੰਮੇਵਾਰੀ ਤਾਂ ਮੇਨ ਉਹਨਾਂ ਦੀ ਹੈ, ਬਾਕੀ ਤਾਂ ਸਾਰੇ ਪੰਜਾਬ ਦੀ ਹੈਗੀ ਜੀ ਹੈ, ਠੀਕ ਹੈ।
ਹੂੰ ਹੂੰ ਹੂੰ
ਪਰ ਇਹ ਹੈ ਵੀ ਹੁਣ ਵੀ ਆ ਕੇ ਉਹ ਜਨਤਾ ਨੂੰ ਵਿਸ਼ਵਾਸ 'ਚ ਲੈ ਲੈਣ, ਜਿਹੜੇ ਨੁਕਸਾਨ ਦੀ ਭਰਪਾਈ ਕਰਾਉਣ, ਤੇ ਤਾਂ ਵੀ ਉਹਨਾਂ ਦਾ ਧੰਨਵਾਦ ਹੈ।
ਹੂੰ ਹੂੰ ਹੂੰ।
ਅੱਛਾ, ਅ, ਕੀ ਅ, ਜਦੋਂ ਮਿਲਣਗੇ ਰਾਜਾ ਵੜਿੰਗ, ਕੀ ਲੱਗਦਾ ਕਿ ਆਵਾਜ਼ ਚੱਕਣਗੇ ਲੋਕ ਸਭਾ ਦੇ ਵਿੱਚ, ਸੰਸਦ ਦੇ ਵਿੱਚ ਆਵਾਜ਼ ਚੱਕਣਗੇ ਕਿ ਮੇਰਾ Ludhiana ਜਿਹੜਾ ਹੈਗਾ ਵਾ, ਅ, ਹਲਕਾ ਸਾਹਨੇਵਾਲ ਦੇ ਵਿੱਚ ਜਿਹੜਾ ਪੈਂਦਾ, ਪੂਰਾ Ludhiana ਡਿਸਟ੍ਰਿਕਟ ਪੈਂਦਾ ਅੱਸੀ ਕਿਲੋਮੀਟਰ ਦੇ ਵਿੱਚ, ਕੀ ਲੱਗਦਾ ਕਿ ਇੱਥੇ ਆਵਾਜ਼ ਚੱਕਣਗੇ ਲੋਕ ਸਭਾ ਦੇ ਵਿੱਚ ਕਿ ਮੁਆਵਜ਼ਾ ਮਿਲਿਆ ਜਾਵੇ ਕਿਸਾਨਾਂ ਨੂੰ, Ludhiana ਬਾਰੇ ਕਿਸਾਨਾਂ ਨੂੰ?
ਵੀਰ ਜੀ, ਆਵਾਜ਼ ਤਾਂ ਚੱਕਣ ਚੱਕਣਗੇ ਕਿਉਂਕਿ ਉਹਨਾਂ ਦਾ ਆਪਣਾ ਹਲਕਾ ਨਾ ਜੀ ਇੱਧਰ ਸ਼ਹਿਰ ਦੇ।
ਹੂੰ
ਜਦੋਂ ਇੱਥੋਂ ਕੋਈ ਨੁਕਸਾਨ ਹੋਣਾ ਸੀਗਾ ਜਾਂ ਦਰਿਆ ਦਾ ਕੋਈ ਪਾਣੀ ਦਾ ਬਾਹਰ ਆਉਂਦਾ, ਉਹ ਆਪਣੇ ਲੁਧਿਆਣੇ ਨੂੰ ਮਾਰ ਪੈਣੀ ਸੀ ਜ਼ਿਆਦਾ, ਜ਼ਿਆਦਾਤਰ ਮਾਰ ਪੈਣੀ ਸੀ।
ਹੂੰ
ਉਹਦੇ ਕਰਕੇ ਇਹ ਆ ਵੀ ਵੀ ਆਪਣੇ ਇਲਾਕੇ ਦੀ ਆਵਾਜ਼ ਤਾਂ ਚੱਕਣਗੇ ਨਾ, ਜੇ ਆਪਣੇ ਬਾ- ਇਲਾਕੇ ਦੀ ਆਵਾਜ਼ ਨਹੀਂ ਚੱਕਣਗੇ, ਹੋਰ ਕਿੱਥੋਂ ਚੱਕਣਗੇ ਜੀ ਆਵਾਜ਼?
ਹੂੰ ਉਮੀਦ ਹੈ?
ਜੋ ਸਾਡਾ ਨੁਕਸਾਨ ਹੋਇਆ, ਉਮੀਦ ਪੂਰੀ ਹੈ ਜੀ।
ਉਮੀਦ ਹੈ।
ਹਾਂਜੀ।
ਤੇ ਲੱਗਦਾ ਨਹੀਂ ਉਮੀਦ ਚਲੋ ਪੂਰੀ ਹੈਗੀ ਤਾਂ ਹੈਗੀ ਹੈ, ਪਰ ਹੁਣ ਲੇਟ ਆ ਰਹੇ ਨੇ।
ਹਾਂਜੀ, ਕੋਈ ਗੱਲ ਨਹੀਂ ਜੀ, ਉਹ ਦੇਰ ਆਏ ਦਰੁਸਤ ਆਏ, ਕੋਈ ਰੁਝੇਵਿਆਂ ਦੇ ਕਾਰਨ ਵੀ ਹੋ ਸਕਦਾ।
ਸਵਾਗਤ ਹੈ, ਪੂਰਾ ਸਵਾਗਤ ਹੈ।
ਹਾਂਜੀ। ਹਾਂਜੀ ਹਾਂਜੀ।
ਬਿਲਕੁਲ। ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਐਮਪੀ ਅਮਰ ਸਿੰਘ ਵੀ ਆ ਰਹੇ ਨੇ ਫਤਿਹਗੜ੍ਹ ਸਾਹਿਬ ਤੇ, ਤੇ ਹੁਣ ਰਾਜਾ ਵੜਿੰਗ ਵੀ ਇੱਥੇ ਪਹੁੰਚ ਰਹੇ ਨੇ ਜਲਦੀ ਹੀ?
ਹਾਂਜੀ, ਇਹ ਜੀ ਜਿਹੜਾ ਇਲਾਕਾ ਸਾਡਾ ਨਾ ਸਸਰਾਲੀ ਕਲੋਨੀ ਪੈਂਦਾ, ਇਹ ਫਤਿਹਗੜ੍ਹ ਸਾਹਿਬ 'ਚ ਪੈਂਦਾ ਜੀ।
ਹੂੰ
ਉਹਨਾਂ ਨੇ ਡਿਊਟੀ ਲਗਾਈ ਸੀ ਡਾਕਟਰ ਅਮਰ ਸਿੰਘ ਦੀ।
ਹੂੰ
ਅਮਰ ਸਿੰਘ ਜੀ ਘੱਟੋ ਘੱਟ ਤੋਂ ਚਾਰ ਜਾਂ ਪੰਜ ਵਾਰੀ ਆ ਚੁੱਕੇ ਆ। ਹਲਕਾ ਇੰਚਾਰਜ ਬਿਕਰਮਜੀਤ ਸਿੰਘ ਬਾਜਵਾ, ਉਹ ਵੀ ਘੱਟੋ ਘੱਟ ਚਾਰ ਪੰਜ ਵਾਰੀ ਆ ਚੁੱਕੇ ਆ।
ਹੂੰ
ਰਾਜਾ ਵੜਿੰਗ ਜੀ ਲੁਧਿਆਣੇ ਦੇ ਸੰਸਦ ਆ ਜਾਣਗੇ, ਫਿਰ ਵੀ ਉਹਨਾਂ ਨੇ ਡਾਕਟਰ ਅਮਰ ਸਿੰਘ ਦੀ ਡਿਊਟੀ ਲਗਾਈ ਸੀ ਵੀ ਇੱਥੇ ਦੇਖ ਰੇਖ ਕਰਨ ਦੀ।
ਹੂੰ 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 ਹੂੰ
ਇਹ ਨਹੀਂ ਵੀ ਉਹ ਲੇਟ ਆ, ਲੇਟ ਤਾਂ ਹੈਗੇ ਹੀ ਜਿਹੜੇ ਹੈਗੇ ਆ, ਪਰ ਜਾਣੀ ਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਸੰਸਦ ਜਿੱਥੇ ਦਾ ਹੁੰਦਾ ਉੱਥੇ ਡਿਊਟੀਆਂ ਲਗਾਈਆਂ ਜਾਂਦੀਆਂ।
ਹੂੰ
ਡਾਕਟਰ ਅਮਰ ਸਿੰਘ ਦੀ ਡਿਊਟੀ ਸੀ, ਪੂਰੀ ਦੇਖ ਰੇਖ ਦੇ ਨਾਲ ਡਾਕਟਰ ਅਮਰ ਸਿੰਘ ਬਰੀਕੀ ਦੇ ਨਾਲ ਹੀ ਇੱਥੇ ਆ ਕੇ ਪੰਜ ਛੇ ਵਾਰ ਜਾ ਚੁੱਕੇ ਆ।
ਹੂੰ ਤੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ? ਹਾਲਾਤ ਨਿਰੰਤਰ ਨੇ?
ਹਾਲਾਤ ਜੀ ਇਹਨਾਂ ਦੀ ਰਹਿਮਤ ਆ, ਇਹਨੇ ਰਹਿਮਤ ਕਰਨੀ, ਇਹਦੀ ਰਹਿਮਤ ਆ।
ਰਹਿਮਤ। ਹੂੰ
ਤੁਸੀਂ ਦੇਖ ਲਓ ਵੀ ਕਿਲੋਮੀਟਰ ਤੇ ਬੰਨ ਹੈ ਨਹੀਂ, ਬੰਨ ਆਪਾਂ ਲਗਾਉਂਦੇ ਹਾਂ ਪਾਣੀ ਰੋਕਣ ਵਾਸਤੇ, ਪਾਣੀ ਬਾਹਰ ਆਏ ਨਹੀਂ ਇੱਕ ਬੂੰਦ ਵੀ, ਜਿਹੜੇ ਵੀ ਅੰਦਰ ਹੀ ਅੰਦਰ ਹੈ।
ਹੂੰ ਹੂੰ
ਇਹ ਬੰਨ ਆਪਾਂ ਰੋਕਣ ਵਾਸਤੇ ਲਾਉਂਦੇ ਹਾਂ ਵੀ ਪਾਣੀ ਬਾਹਰ ਨਾ ਆਵੇ। ਕਿਲੋਮੀਟਰ ਤੇ ਬੰਨ ਨਾ ਹੋਵੇ, ਬੰਨ ਦਸ ਫੁੱਟ ਟੁੱਟ ਗਿਆ ਨਾ ਤਾਂ ਪਾਣੀ ਪਾਣੀ ਕਰ ਦਿੰਦਾ।
ਹੂੰ ਹੂੰ
ਇਹਦਾ ਕਿਲੋਮੀਟਰ ਤੇ ਬੰਨੇ ਹੈ ਨਹੀਂ, ਕੁਦਰਤ ਦੀ ਖੇਡ ਹੈ ਇਹ, ਇਹਦੀ ਰਹਿਮਤ ਆ, ਜਿਹਦੇ ਨਾਲ ਰਹਿਮਤ ਕਰਨੀ ਇਹਨੇ ਆਪੇ ਪਿੱਛੇ ਹੋ ਜਾਣਾ।
ਹੂੰ ਖੇਡ ਹੈ। ਹੂੰ ਹੂੰ ਹੁਣ ਠੀਕ ਹੈ ਸਭ?
ਹੁਣ ਠੀਕ ਆ ਜੀ।
ਸਭ ਪਿੰਡ ਵਾਸੀ ਠੀਕ ਨੇ ਹੁਣ? ਕੋਈ ਡਰ ਤਾਂ ਨਹੀਂ?
ਨਹੀਂ ਠੀਕ ਤਾਂ ਹੈਗਾ ਜੀ, ਜਿਹੜੇ ਜਾਣੀ ਕਿ ਜ਼ਿਮੀਂਦਾਰ ਆ ਉਹਦਾ ਨੁਕਸਾਨ ਆ।
ਨੋ ਨੁਕਸਾਨ
ਜਿਵੇਂ ਹੁਣ ਉਹ ਦੇਖੋ ਤੁਸੀਂ ਉਹ ਕੈਮਰਾ ਘੁਮਾਓ ਉਧਰ ਨੂੰ ਤੇ ਉਹ ਪਪੂਲਰ ਆ, ਜਿਵੇਂ ਹੁਣ ਅਗਲੇ ਦਾ ਪਪੂਲਰ, ਜਿਵੇਂ ਇੱਕ ਪਪੂਲਰ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਦਾ, ਵੀ ਕਿੰਨੇ ਸੌ ਪਪੂਲਰ, ਕਿੰਨੇ ਹਜ਼ਾਰਾਂ ਪਪੂਲਰ ਵਿੱਚ ਚੱਲ ਗਏ, ਜਾਂ ਕਿਸੇ ਦੀ ਜ਼ਮੀਨ, ਜਿਵੇਂ ਆਹ ਝੋਨਾ ਦੇਖੋ ਤੁਸੀਂ, ਠੀਕ ਆ, ਕਿੱਦਾਂ ਫਸਲ ਪਾਲਦਾ ਅਗਲਾ, ਕੋਈ ਸੌ ਆਸ ਲਾਉਂਦਾ, ਕੋਈ ਕਿਸ਼ਤ ਆ, ਕੋਈ ਲਿਮਟ ਆ, ਕਿਸੇ ਦਾ ਵਿਆਹ, ਕਿਸੇ ਦਾ ਸ਼ਾਦੀ ਆ, ਕਿਸੇ ਦਾ ਕਰਜ਼ਾ।
ਕੋਈ? ਹਾਂ। ਹੂੰ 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 ਕੀ ਲੱਗਦਾ ਕਿ ਕੀ ਲੱਗਦਾ ਕਿ ਹੁਣ ਜਿਹੜੇ ਅ, ਹੈਗੇ ਨੇ ਜਿਨ੍ਹਾਂ ਕੋਲ ਕਿਸ਼ਤਾਂ ਜਾਂ ਲੋਨ ਵਗੈਰਾ ਲਿੱਤਾ, ਥੋੜ੍ਹਾ ਆਰਾਮ ਦੇਣਗੇ ਉਹਨਾਂ ਨੂੰ ਕਿਸਾਨਾਂ ਨੂੰ ਥੋੜ੍ਹੀ ਦੇਰ ਲਈ?
ਮਲਮ ਵੀ ਨਹੀਂ ਲੱਗਣੀ ਜੀ।
ਹੂੰ
ਜੇ ਆਪਾਂ ਕਈ ਵਾਰੀ ਕਹਿ ਦਿੰਦੇ ਨਾ ਵੀ ਜ਼ਖਮ 'ਤੇ ਮਲਮ ਲੱਗ ਜਾ, ਮਲਮ ਨਹੀਂ ਲੱਗਣੀ। ਵੀਹ ਕੁ ਹਜ਼ਾਰ ਰੁਪਏ ਇਹਨਾਂ ਨੇ ਐਲਾਨ ਕੀਤਾ ਕਿੱਲੇ ਪ੍ਰਤੀ, ਵੀਹ ਹਜ਼ਾਰ ਇਹ ਮੇਰੇ ਹਿਸਾਬ ਨਾਲ ਜਿੱਤਾ ਕਿਹੜੇ ਵੀਹ ਕੁ ਹਜ਼ਾਰ ਹੀ, ਇਹ ਵੀ ਮੁਸ਼ਕਲ ਨਾਲ ਦੇਣਗੇ, ਵੀਹ ਹਜ਼ਾਰ ਨਾਲ ਤਾਂ ਕੁਛ ਨਹੀਂ ਬਣਨਾ, ਕੁਛ ਵੀ ਨਹੀਂ ਬਣਨਾ ਜੀ।
ਹੂੰ ਹੂੰ ਵੀਹ ਹਜ਼ਾਰ ਕੁਛ ਨਹੀਂ। ਫਿਰ ਵੀ ਕੀ ਕੀ ਇਹ ਕੀ ਹੁੰਦਾ ਕੀ ਹੈ ਅ, ਕਿੱਲੇ ਦਾ, ਇੱਕ ਕਿੱਲੇ ਦਾ ਜੇਕਰ ਗੱਲ ਕਰ ਲਈਏ?
ਕਿੱਲੇ ਦਾ ਤੀਹ ਕੁ ਹਜ਼ਾਰ ਰੁਪਈਆ, ਪੱਚੀ ਤੋਂ ਤੀਹ ਹਜ਼ਾਰ ਰੁਪਈਆ। ਆਹ ਸਾਡੇ ਭਾਜੀ ਖੜ੍ਹੇ ਆ, ਇਹਨਾਂ ਨੂੰ ਪਤਾ ਪੱਚੀ ਤੋਂ ਤੀਹ ਕੁ ਹਜ਼ਾਰ ਰੁਪਈਆ ਖਰਚਾ ਇੱਕ ਕਿੱਲੇ 'ਤੇ ਆ ਜਾਂਦਾ।
ਹੂੰ ਹੂੰ ਹੂੰ
ਜੇ ਆਪਾਂ ਸਿੱਧਾ ਲਾਈਏ ਉੱਦਾਂ ਦਾ ਆਪਾਂ ਮੋਟਾ ਮੋਟਾ ਵੀਹ ਹਜ਼ਾਰ ਰੁਪਇਆ ਆ ਜਾਂਦਾ। ਜੇ ਆਪਾਂ ਆਪਣੇ ਦਿਹਾੜੀਆਂ ਲਾ ਦਈਏ ਤੇ ਤੀਹ ਹਜ਼ਾਰ ਤੋਂ ਪਲੱਸ ਚੱਲ ਜਾਂਦਾ।
ਜਿਹੜਾ ਅਸੀਂ ਤੇਲ ਬਾਲਿਆ ਜੀ, ਪਨੀਰੀਆਂ ਝੋਨੇ ਦੀਆਂ ਤਿਆਰ ਕੀਤੀਆਂ, ਕੱਦੂ ਕੀਤੇ ਨੇ ਜੀ, ਖਾਦ ਪਾਣੀ ਪਾਇਆ।
ਹਾਂਜੀ ਹਾਂਜੀ।
ਦੇਖੋ ਸਾਡੀ ਫਸਲ ਤੁਸੀਂ ਦੇਖ ਰਹੇ ਹੋ ਦਾਣੇ ਤੇ ਆਉਣ। ਹੁਣ ਸਾਡਾ ਹੋਰ ਬਾਬਾ ਮਿਹਰ ਕਰੇ ਪੰਦਰਾਂ ਦਿਨ ਅਸੀਂ ਵੱਢਣੇ ਵਾਲੇ ਸੀ, ਜਿਹੜੀ ਕਿ ਸਾਡੀ ਕਿੱਲੇ ਦੀ ਸੱਠ ਹਜ਼ਾਰ ਦੀ ਪੈਂਹਠ ਹਜ਼ਾਰ ਦੀ ਫਸਲ ਨਿਕਲਣੀ ਸੀ। ਹੁਣ ਵੀਹ ਹਜ਼ਾਰ ਨੂੰ ਅਸੀਂ ਕੀ ਕਰਾਂਗੇ ਦੱਸੋ ਜੀ? ਸਾਡਾ ਠੇਕਾ ਹੀ ਸੱਠ ਸੱਠ ਹਜ਼ਾਰ ਰੁਪਇਆ ਹੋ ਰਿਹਾ, ਪੰਜ ਛੇ ਹਜ਼ਾਰ ਰੁਪਇਆ ਅਸੀਂ ਲੁਆਈ ਦੇ ਚੁੱਕੇ ਹਾਂ, ਉੱਤੇ ਤੇਲ ਬਾਲਿਆ, ਕੱਦੂ ਕੀਤਾ ਤੇ ਇਹ ਤੇ ਖਾਦ ਪਾਣੀ ਸਾਰਾ ਕੁਝ ਤਿਆਰ ਹੋ ਕੇ ਸਾਡਾ ਤਾਂ ਖਤਮ ਹੋ ਗਿਆ।
ਅੱਗੋਂ ਅੱਗੋਂ ਫੇਰ ਫਸਲ ਨਹੀਂ ਹੋਣੀ।
ਅੱਗੋਂ ਫੇਰ ਸਾਡੀ ਆਸ ਹੀ ਹੈ ਨਹੀਂ ਕੋਈ।
ਹਜ਼ਾਰ ਤਾਂ ਇਕੱਲੇ ਦੀ ਭਈਏ ਲਵਾਈ ਜਾਂਦੇ ਆ,
ਇੱਥੇ ਅਸੀਂ ਟੋਏ 'ਚ ਕੀ ਕਰਾਂਗੇ ਜੀ ਦੱਸੋ?
ਬਾਕੀ ਹੋਰ ਦਵਾਈ
ਸਾਡਾ ਖਤਮ ਆ ਜੀ
ਕਹਿੰਦੇ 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 ਰੇਤਾ ਹੀ ਤੁਹਾਡਾ।
ਮਹਾਰਾਜ। ਰੇਤਾ ਸਾਡਾ ਰੇਤੇ ਕਰਕੇ ਤਾਂ ਅੱਗੇ ਪੌੜੇ ਪਏ ਆ ਜੀ, ਇਹ ਰੇਤੇ ਕਰਕੇ ਇੱਧਰ ਆਇਆ ਜੀ। ਹੁਣ ਅਸੀਂ ਰੇਤੇ ਨੂੰ ਜੇਬਾਂ 'ਚ ਪਾ ਕੇ ਥੋੜਾ ਉੱਥੇ ਵੇਚਾਂਗੇ ਜਾ ਕੇ ਜੀ ਮਹਾਰਾਜ।
ਜੇ ਹੁਣ ਚੱਕਾਂਗੇ ਫਿਰ ਤਾਂ ਮਰਾਂਗੇ।
ਹੁਣ ਮੈਂ ਬੰਦਾ, ਮੇਰੇ ਕੋਲ ਇੱਕ ਮੋਟਰਸਾਈਕਲ ਆ, ਮੈਂ ਕੋਈ ਸਬਜ਼ੀ ਦਾ ਕੰਮ ਕਰਦਾ, ਠੀਕ ਹੋ ਜੀ। ਹੁਣ ਮੈਂ ਸਬਜ਼ੀ ਦਾ ਕੰਮ ਕਰਦਾ, ਮੈਂ ਰੇਤਾ ਖੁਰਜੇ ਪਾ ਕੇ ਥੋੜਾ ਵੇਚਾਂਗਾ। ਗੱਲ ਕਰਨ ਵਾਲੇ ਉਹ ਰੇਤ ਰੇਤ ਕਹਿੰਦੇ ਨੇ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਵੀਹ ਹਜ਼ਾਰ ਕਿੱਲੇ ਦਾ ਖੇਤ, ਮਤਲਬ ਖੇਤ ਦਾ, ਜਿਸ ਦੀ ਖੇਤ ਉਸ ਦੀ ਰੇਤ।
ਹਾਂ,
ਹੁਣ ਠੀਕ ਆ, ਰੇਤ ਤਾਂ ਹੈਗੀ ਆ, ਹੁਣ ਰੇਤਾ ਨੂੰ ਅਸੀਂ ਕੀ ਕਰਾਂਗੇ ਦੱਸੋ? ਹੁਣ ਮੇਰੇ ਕੋ
ਫਿਰ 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 ਬਾਅਦ ਚੋਂ ਪਿੰਡ ਵਾਲੇ ਮਾਈਨਿੰਗ ਕਰਦੇ।
ਉਹ ਤਾਂ ਹੈ ਹੀ ਆ ਜੀ, ਉਹ ਤਾਂ ਤੁਸੀਂ ਦੇਖਿਆ ਹੀ ਅੱਗੇ।
ਅੱਛਾ, ਮਤਲਬ ਕਿ ਨਾਮ ਅ, ਘੁੰਮ ਘੁਮਾ ਕੇ ਘੁੰਮ ਘੁਮਾ ਕੇ ਪਿੰਡ ਵਾਲੇ ਨਾਮ ਲਿਆ ਤੇ ਪਿੰਡ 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 ਵਾਲੇ ਨੇ ਮਿਹਨਤ ਹੱਡ ਤੋੜ ਬੰਨ ਬਣਾਇਆ ਤੇ ਉਹਨਾਂ ਤੇ ਬਾਅਦ ਚੋਂ ਨਾਮ ਆਊਗਾ।
ਚਲੋ ਅਸੀਂ ਰੇਤ ਕੱਲਾ ਕੱਲਾ ਅਸੀਂ ਰੇਤੇ ਦਾ ਨਹੀਂ, ਅਸੀਂ ਇਹ ਕਹਿੰਦੇ ਵੀ ਉਹ ਤਾਂ ਆਣੀ ਆ ਜੀ। ਰੇਤ ਦਾ ਅਸੀਂ ਇਹ ਨਹੀਂ ਕਹਿੰਦੇ ਵੀ ਰੇਤ ਮਾੜੀ ਆ, ਦੇਖੋ ਰੇਤ ਨਾਲ ਸਾਰਾ Ludhiana ਚੱਲਦਾ, ਸਾਨੂੰ ਵੀ ਰੇਤ ਚਾਹੀਦੀ ਆ। ਰੇਤ ਨੂੰ ਨਾ ਕਿਸੇ ਤਰੀਕੇ ਨਾਲ ਉਹਦੀ ਖੁਦਾਈ ਕੀਤੀ ਜਾਵੇ, ਇਹ ਨਹੀਂ ਵੀ ਜੇ ਇੱਥੇ ਨੀਵਾਂ ਚੱਲਦਾ ਇੱਥੋਂ ਹੀ ਰੇਤਾ ਚੱਕ। ਹੁਣ ਰੇ ਉਹ ਸਾਰੀ ਰੇਤ ਚੱਕਣੇ ਵਾਲੀ ਆ, ਹੁਣ ਉਹ ਚੱਕ ਹੋਊਗਾ ਤਾਂ ਹੀ ਸਾਡਾ ਦਰਿਆ ਪਰੇ ਜਾਊ। ਹੁਣ ਅਸੀਂ ਇਹ ਉੱਥੋਂ ਜੇ ਕੋਈ ਚੱਕੂ ਅਸੀਂ ਉਹਨੂੰ ਰੋਕਾਂਗੇ ਥੋੜਾ, ਜੇ ਨਹੀਂ ਅਸੀਂ ਮਤਲਬ ਉੱਥੇ ਰੋਕਦੇ ਆ ਫਿਰ ਅਸੀਂ ਇੱਧਰ ਆਵਾਂਗੇ। ਮਤਲਬ ਰੇਤ ਦੇ ਨਾਲ ਤਾਂ ਕੰਮ ਸਾਰੇ ਚੱਲਦੇ ਆ, ਆਪਾਂ ਮਕਾਨ ਪਾਣੇ ਆ, ਅਸੀਂ ਵੀ ਪਾਣੇ ਆ, ਸਾਰੇ ਲੁਧਿਆਣੇ ਨਾਲ ਪਾਣੇ ਆ। ਅਸੀਂ ਤਾਂ ਕਹਿੰਦਾ ਰੇਤ ਦਾ ਕੰਮ ਚੱਲੇ, ਪਰ ਤਰੀਕੇ ਨਾਲ ਚੱਲੇ ਕਿਸੇ ਨਾਲ, ਇਹ ਨਾ ਹੋਵੇ ਵੀ ਹਾਂ ਜਿੱਥੇ ਹੋ ਗਿਆ ਉੱਥੇ ਮਸ਼ੀਨਰੀ ਨਾਲ ਨਾ ਰੇਤ ਚੱਕੀ ਜਾਵੇ।
ਰੇਤ ਹੱਥੀਂ ਭਰੀ ਜਾਵੇ ਜੀ, ਜਿਹੜੀਆਂ ਮਸ਼ੀਨਾਂ ਨਾਲ ਭਰ ਹੁੰਦੀਆਂ, ਨਾਲੇ ਤਾਂ ਜਿਹੜੀ ਲੇਬਰ ਆ, ਪਿੰਡਾਂ ਦੀ ਲੇਬਰ, ਉਹਨੂੰ ਵੀ ਕੰਮ ਮਿਲਦਾ। ਜਿਹੜੀ ਮਸ਼ੀਨ ਆ ਉਹਨੇ ਸੌ ਬੰਦੇ ਦਾ ਕੰਮ ਕਰ ਜਾਣਾ ਜੀ।
ਹਾਂਜੀ ਮਸ਼ੀਨਰੀ,
ਜਿਹੜੀ ਲੇਬਰ ਆ ਉਹ ਸੌ ਬੰਦਾ ਕੰਮ ਕਰੂਗਾ, ਸਮਝ ਲਓ ਉਹ ਵੀ ਰੋਟੀ ਖਾਊਗਾ, ਨਾਲ ਜਿਹਦੇ ਚਕਾਣੀ ਆ ਉਹ ਵੀ ਰੋਟੀ ਖਾਊਗਾ, ਲੇਬਰ ਵੀ ਰੋਟੀ ਖਾਊਗੀ।
ਹਾਂਜੀ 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 ਕੋਈ ਕੋਈ ਸਿਸਟਮ ਹੋਵੇ ਇਹਦਾ।
ਮਸ਼ੀਨ ਨੇ ਤਾਂ ਇਕੱਲੀ ਨੇ ਚੱਕ ਕੇ ਲੈ ਜਾਣਾ ਜੀ, ਮਸ਼ੀਨ ਨੇ ਸੌ ਬੰਦੇ ਦਾ ਕੰਮ ਕਰ ਜਾਣਾ ਅਤੇ ਦਸ ਦਸ ਪੋਪਲਾਈਨਾਂ ਚੱਲਦੀਆਂ ਨੇ ਜੀ।
ਹਾਂਜੀ, ਅੱਛਾ, ਅ, ਕਿਸ ਤਰ੍ਹਾਂ ਦੇ ਦਿਓ?
ਗੱਲ ਇਹ ਆ ਜੀ, ਇਹ ਸਾਰੇ ਸੱਜਣ ਮਿੱਤਰ ਕਹੀ ਜਾਂਦੇ ਆ ਵੀ ਟਿਕਿਆ ਟਿਕਿਆ ਹੋਇਆ ਪਾਣੀ।
ਹਾਂ,
ਇਹ ਬਾਰਿਸ਼ ਹੀ ਕਿਹੜਾ ਯਾਰ ਕਿਸੇ ਦੇ ਹੱਥ 'ਚ ਫੜੀ ਹੋਈ ਆ?
ਹਾਂਜੀ ਹਾਂਜੀ
ਹੂੰ
ਜੇ ਬਾਰਿਸ਼ ਵੱਧ ਹੁਣ ਵੀ ਪੈ ਗਈ, ਬੰਨ ਤਾਂ ਹੈ ਹੀ ਹੋਈ ਨਹੀਂ, ਬੰਨ ਤਾਂ ਹੈ ਨਹੀਂਗਾ।
ਹੂੰ ਹੂੰ
ਨਿਕਲਣ ਦਾ
ਉਹ ਕਿੰਨਾ ਕੁ ਫਰਕ ਆ ਉੱਥੇ ਸਾਹਮਣੇ, ਉਹ ਦੇਖ ਲਓ, ਇੱਕ ਫੁੱਟ ਦਾ ਫਰਕ ਆ। ਜੇ ਬਾਰਿਸ਼ ਵੱਧ ਆ ਗਈ ਤਾਂ ਨੁਕਸਾਨ ਹੋਣਾ ਹੀ ਹੋਣਾ।
ਹੂੰ।
ਹਾਂਜੀ।
ਸੋ ਬਿਲਕੁਲ ਅ, ਪਿੰਡ ਵਾਸੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਇੱਥੇ ਅੱਜ ਰਾਜਾ ਵੜਿੰਗ ਜ਼ਰੂਰ ਪਹੁੰਚ ਰਹੇ ਨੇ। ਰਾਜਾ ਵੜਿੰਗ ਅੱਜ ਜਾਇਜ਼ਾ ਲੈਣ ਆਏ ਨੇ ਬੰਦ ਦਾ।
ਕਿਉਂਕਿ ਸਾਰਿਆਂ ਦੀ ਨਜ਼ਰ ਜਿਹੜੀ ਕੀ ਹੈ ਇੱਥੇ ਟਿਕੀ ਹੋਈ ਹੈ। ਅਮਰ ਜੀ, ਡਾ. ਅਮਰ ਸਿੰਘ ਵੀ ਜੋ ਪਹੁੰਚ ਚੁੱਕੇ ਨੇ ਫਤਿਹਗੜ੍ਹ ਸਾਹਿਬ ਤੋਂ, ਐਮਪੀ ਨੇ। ਸਾਹਿਬ, ਲਗਾਤਾਰ ਤੁਹਾਡੀ ਡਿਊਟੀ ਵੀ ਇੱਥੇ ਲਾਈ ਗਈ ਸੀ, ਲਗਾਤਾਰ ਤੁਸੀਂ ਜਾਇਜ਼ਾ ਵੀ ਲਿੱਤਾ, ਅੱਜ ਰਾਜਾ ਵੜਿੰਗ ਦੇ ਨਾਲ ਆਏ ਹੋ, ਕੀ ਕਹਿਣਾ ਚਾਹੋਗੇ ਅੱਜ ਇੱਥੇ ਪਹੁੰਚੇ?
ਆ ਮਾੜਾ ਜਿਹਾ ਦੇਖ ਲਈਏ, ਲੋਕਾਂ ਨਾਲ ਗੱਲ ਕਰ ਲਈਏ, ਫਿਰ ਤੁਹਾਨੂੰ ਪੂਰਾ ਬਰੀਫਿੰਗ ਕਰਦੇ ਆ।
ਅੱਛਾ ਜੀ, ਤੁਸੀਂ ਤਾਂ ਤੁਸੀਂ ਤਾਂ ਲਗਾਤਾਰ ਇੱਥੇ ਨਿਰੰਤਰ ਆਉਂਦੇ ਰਹੇ ਹੋ।
ਮਾੜੀ ਜੀ ਗੱਲ ਕਰ ਲਈਏ ਨਾ ਲੋਕਾਂ ਨਾਲ। ਆਪਦੇ ਇਹ ਤਾਂ ਸਾਡੀ ਤਾਂ ਇਹ ਦ- ਦਰਿਆ ਤਾਂ ਉਹ ਕਿੱਥੇ ਚੱਲਦਾ ਸੀ।
ਇਹਨਾਂ ਦਾ ਤਾਂ ਦੌਰਾ ਬਹੁਤ ਆ, ਚਾਰ ਪੰਜ ਵਾਰੀ ਆ ਚੁੱਕੇ
ਹਾਂ,
ਅਰੇ ਉਹ ਦਰਿਆ ਤਾਂ ਉੱਥੇ ਚੱਲਦਾ ਸੀ, ਅੱਧਾ ਕਿਲੋਮੀਟਰ ਉਧਰ ਆ, ਸਾਰਾ ਇੱਧਰ ਆ ਗਿਆ ਹੈਗਾ।
ਨੇ।
ਅੱਛਾ,
ਹੁਣ ਅੱਜ ਗੱਲਾਂ ਗੱਲਾਂ ਕਰਦੇ ਆ, ਬੰਦੇ ਸਾਡੇ ਖੜੇ ਆ, ਪੁੱਛਦੇ ਆ, ਨਾਲੇ ਦਰਿਆ ਦੇਖਦੇ ਆ।
ਹਾਂ ਹਾਂ ਹੂੰ ਸੋ ਬਿਲਕੁਲ ਡਾਕਟਰ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਜਾਇਜ਼ਾ ਜ਼ਰੂਰ ਲਿੱਤਾ ਜਾਏਗਾ, ਪਰ ਪਹੁੰਚੇ ਨੇ ਰਾਜਾ ਜੀ ਜਾਇਜ਼ਾ ਲੈਣ ਦੇ ਲਈ। ਤਸਵੀਰਾਂ ਜਿਹੜੀ ਕੀ ਹੈ ਤੁਹਾਨੂੰ ਸਾਂਝੀਆਂ ਕਰਵਾ ਰਹੇ ਹਾਂ, ਕਿਉਂਕਿ ਪਾਣੀ ਜਿਹੜਾ ਹੈ ਦਰਿਆ ਦਾ ਇੱਧਰ ਨੂੰ ਪਹੁੰਚ ਚੁੱਕਾ ਵਾ, ਦੂਜੇ ਪਾਸੇ ਰੇਤ ਹੀ ਰੇਤ ਹੈ। ਇਹ ਤਸਵੀਰਾਂ ਜਿਹੜੀ ਕੀ ਹੈ ਤੁਹਾਨੂੰ ਜ਼ਰੂਰ ਦਿਖਾ ਰਹੇ ਹਾਂ। ਜਾਇਜ਼ਾ ਲੈਣ ਦੇ ਲਈ ਰਾਜਾ ਵੜਿੰਗ ਜੀ ਪਹੁੰਚੇ ਹੋਏ ਨੇ।
ਦੇਖੋ ਜੀ, ਅੱਜ ਮੈਂ ਸਸਰਾਲੀ ਇੱਥੇ ਬੰਨ ਤੇ ਪਹੁੰਚਿਆ ਪਿੰਡ ਵਿਖੇ। ਡਾਕਟਰ ਅਮਰ ਸਿੰਘ ਜੀ ਆਲਰੇਡੀ ਇੱਥੇ ਚਾਰ ਵਾਰੀ ਚੱਕਰ ਮਾਰ ਕੇ ਆ ਜਿਹੜਾ ਚੱਲ ਰਿਹਾ ਕੰਮ, ਇਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੈ। ਇਹਨਾਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ ਜੋ ਤੁਸੀਂ ਕੀਤਾ ਹੈ, ਸੋ ਮੈਂ ਡਾਕਟਰ ਸਾਹਿਬ ਚੌਥੀ ਵਾਰੀ ਪੰਜਵੀਂ ਵਾਰੀ ਅੱਜ ਇੱਥੇ ਆਏ ਹੈ। ਬਾਜਵਾ ਜੀ ਸਾਡੇ ਨੌਜਵਾਨ ਆਗੂ ਇੱਥੇ ਹੀ ਰਹਿ ਰਹੇ ਹੈ ਲੋਕਾਂ ਦੇ ਨਾਲ, ਤੇ ਸਾਰੇ ਪਿੰਡ ਦੇ ਪਣਵੰਤੇ ਆਗੂ ਸਾਹਿਬਾਨ। ਅੱਜ ਅਸੀਂ ਇੱਥੇ ਜਾਇਜ਼ਾ ਲਿਆ ਔਰ ਡਾਕਟਰ ਸਾਹਿਬ ਨੇ ਜਿਸ ਪ੍ਰਕਾਰ ਬਾਜਵਾ ਸਾਹਿਬ ਨੇ ਦੱਸਿਆ ਕਿ ਪੂਰੇ ਦਾ ਪੂਰਾ ਦਰਿਆ ਮੁੜ ਗਿਆ ਭਾਈ ਦੂਜੇ ਪਾਸੇ, ਇਹ ਮੈਨੂੰ ਪਤਾ ਨਹੀਂ ਸੀਗਾ। ਉਹ ਇਸ ਕਰਕੇ ਮੁੜਿਆ ਕਿ ਸਾਹਮਣੇ ਬਹੁਤ ਡੂੰਘੀ ਮਾਈਨਿੰਗ ਹੁੰਦੀ ਸੀ, ਦਰਿਆ ਉਧਰ ਦੀ ਵਗਦਾ ਸੀ, ਉਹ ਮਾਈਨਿੰਗ ਦੇ ਕਾਰਨ ਦਰਿਆ ਨੇ ਆਪਦਾ ਮੂੰਹ ਮੋੜ ਲਿਆ ਤੇ ਇਸ ਕਰਕੇ ਸਾਡਾ ਇਸ ਨਗਰ ਦੇ ਤਿੰਨ ਚਾਰ ਸੌ ਏਕੜ ਦਾ ਤਬਾਹੀ ਮੱਚ ਗਈ ਹੈ। ਸੋ ਇਹ ਬਹੁਤ ਵੱਡਾ ਮੈਂ ਸਮਝਦਾ ਕਿ ਘਟਨਾਕ੍ਰਮ ਹੈ ਔਰ ਇਹ ਮੈਨ ਮੇਡ ਇਸ ਕਰਕੇ ਕਹਿੰਦੇ ਕੁਦਰਤੀ ਆਫਤ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਹੈ ਜਾਂ ਉਹਨਾਂ ਦੇ ਮੰਤਰੀ ਐਮਐਲਏ ਸਾਹਿਬਾਨ, ਉਹਨਾਂ ਵੱਲੋਂ ਦਿੱਤਾ ਗਿਆ ਇਸ ਇਲਾਕੇ ਨੂੰ ਤੋਹਫਾ ਹੈ। ਉਸ ਤੋਹਫੇ ਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਬੰਦੇ ਆ ਇੱਥੇ ਖੜੇ ਆ। ਜੇ ਇਹ ਮਾਈਨਿੰਗ ਨਾ ਹੁੰਦੀ ਤੇ ਜੇ ਸਰਕਾਰਾਂ ਮੌਕੇ ਤੇ ਵਿਚਾਰ ਕਰਦੀਆਂ ਤੇ ਅੱਜ ਦਰਿਆ ਨੇ ਆਪਦਾ ਮੂੰਹ ਜਿਹੜਾ ਹੈ ਇੱਧਰ ਨਹੀਂ ਮੋੜਨਾ ਸੀ, ਇਸ ਨੁਕਸਾਨ ਨਹੀਂ ਹੋਣਾ ਸੀ।
ਸੋ ਜਿਸ ਪ੍ਰਕਾਰ ਦੀ ਮਦਦ ਹੋਣੀ ਚਾਹੀਦੀ ਸੀ, ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾਂ ਮਾਰ ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ। ਇੱਥੇ ਇੱਕ ਬੰਦਾ ਨਹੀਂ ਆਇਆ ਸੀ। ਡਾਕਟਰ ਸਾਹਿਬ ਦੱਸਦੇ ਵੀ ਮੈਂ ਤੁਰ ਕੇ ਆ ਦਰਿਆ ਆ ਜਿਹੜਾ ਪਾਣੀ ਵਗਦਾ ਉਧਰਲੇ ਪਾਸੇ ਖੜਾ ਹੁੰਦਾ ਸੀ, ਉੱਥੋਂ ਹੁਣ ਇੱਥੇ ਆ ਗਿਆ। ਸੋ ਬਹੁਤ ਮਾੜੇ ਹਾਲਾਤ ਹੈ। ਸਰਕਾਰਾਂ ਵੱਲੋਂ ਜੋ ਬਣਦੇ ਇੰਤਜ਼ਾਮਾਤ ਕਰਨੇ ਚਾਹੀਦੇ ਸਨ ਉਹ ਨਹੀਂ ਕੀਤੇ। ਸੋ ਜੋ ਸਾਡੇ ਤੋਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਚੱਕਰ ਲਾ ਰਹੇ ਹਾਂ, ਜੋ ਤਿਲ ਫੁੱਲ ਭੇਟਾ ਸੇਵਾ ਕਾਂਗਰਸ ਪਾਰਟੀ, ਕਿਉਂਕਿ ਨਾ ਅਸੀਂ ਉੱਪਰਲੀ ਸਰਕਾਰ 'ਚ ਨਾ ਨੀਚੇ, ਉਹ ਅਸੀਂ ਕਰ ਰਹੇ ਹਾਂ। ਨਾਲ ਹੀ ਨਾਲ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸੋਲਾਂ ਸੌ ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਨਾ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਦਾ ਤੁਸੀਂ ਕਹਿੰਦੇ ਹੋ, ਉਹ ਕਿਤੇ ਦਿਖਦਾ ਨਹੀਂ ਹੈ, ਉਹ ਹੈ ਹੀ ਨਹੀਂ ਹੈ, ਪੈਸਾ ਹੀ ਨਹੀਂ ਹੈ। ਸੋ ਬੇਵਕੂਫ ਬਣਾਓ ਨਾ, ਲੋਕਾਂ ਦੇ ਘਰ ਢਹਿ ਗਏ, ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਕੋਠੇ ਰੁੜ ਗਏ, ਪਸ਼ੂ ਰੁੜ ਗਏ, ਲੋਕਾਂ ਦਾ ਕਾਰੋਬਾਰ ਠੱਪ ਪਿਆ, ਮਜ਼ਦੂਰ ਵਿਚਾਰਾ ਦਿਹਾੜੀ ਨਹੀਂ ਕੋਈ ਲੈ ਕੇ ਜਾਂਦਾ, ਉਹਦਾ ਚੁੱਲ੍ਹਾ ਨਹੀਂ ਤਪ ਰਿਹਾ। ਸੋ ਬਹੁਤ ਮਾੜੇ ਹਾਲਾਤ ਅੱਜ ਹੈਗੇ ਹੈ। ਅਸੀਂ ਜੋ ਤਿਲ ਫੁੱਲ ਭੇਟਾ ਸਾਡੇ ਕੋਲੇ ਜੇ ਕੋਟੇ ਚੋਂ ਵੀ ਹੁੰਦਾ, ਉਹ ਵੀ ਮੈਨੂੰ ਲੱਗਦਾ ਡਾਕਟਰ ਸਾਹਿਬ ਨੇ ਸਾਰਾ ਕੰਮ ਮੋਗਾ ਖੋਲਤਾ ਵੀ ਜੋ ਲੈਣਾ ਭਾਈ ਲੈ ਲਓ ਇਸ ਇਲਾਕੇ ਵਾਸਤੇ। ਤੇ ਮੈਂ ਵੀ ਡਾਕਟਰ ਸਾਹਿਬ ਨੂੰ ਇਹ ਵਿਸ਼ਵਾਸ ਦਵਾਇਆ ਕਿ ਮੇਰੇ ਜੁੰਮੇ ਹੋਰ ਵੀ ਤੁਸੀਂ ਦਸ ਵੀਹ ਲੱਖ ਰੁਪਇਆ ਲਾਓਗੇ ਤਾਂ ਉਹਦੇ ਵਾਸਤੇ ਤਿਆਰ ਹੈ। ਕਾਂਗਰਸ ਪਾਰਟੀ ਨੇ ਇੱਕ ਪ੍ਰਣ ਕੀਤਾ ਕਿ ਜਦ ਤੱਕ ਅਸੀਂ ਮਾਰਜਨਲ ਇਹ ਛੋਟੇ ਕਿਸਾਨਾਂ ਦੀ ਜ਼ਮੀਨ ਠੀਕ ਕਰਕੇ, ਮਿੱਟੀ ਚਕਾ ਕੇ, ਵਾਹ ਕੇ ਇੱਥੇ ਕਣਕ ਨਹੀਂ ਵਜਾ ਦਿੰਦੇ, ਓਨਾ ਚਿਕਰ ਅਸੀਂ ਪੂਰੇ ਪੰਜਾਬ 'ਚ ਦਮ ਨਹੀਂ ਹਿਲਾਂਗੇ। ਬਾਹਰਲੇ ਜ਼ਿਲ੍ਹਿਆਂ ਦੇ, ਸਾਡੇ ਬਾਹਰਲੇ ਹਲਕਿਆਂ ਦੇ ਲੋਕਾਂ ਨੂੰ ਡਿਊਟੀ ਲਾਤੀ ਹੈ। ਜਦੋਂ ਪਾਣੀ ਥੱਲੇ ਜਾਣਾ ਹੈ, ਕਿਉਂਕਿ ਉਸ ਤੋਂ ਬਾਅਦ ਸਾਡੀ ਲੋੜ ਪੈਣੀ ਹੈ, ਲੋਕਾਂ ਨੂੰ ਲੋੜ ਪੈਣੀ ਹੈ, ਪਾਣੀ ਥੱਲੇ ਤੋਂ ਬਾਅਦ ਫੇਰ ਜ਼ਮੀਨ ਨੂੰ ਸਵਾਰਨ ਦਾ ਤੇ ਇਹਨੂੰ ਬੀਜਣ ਦਾ ਕੰਮ ਚੱਲਣਾ। ਉਸ ਵੇਲੇ ਤੱਕ ਕਾਂਗਰਸ ਪਾਰਟੀ ਦਾ ਹਰ ਵਕਤ ਐ ਡਟ ਕੇ ਖੜਿਆ ਰਹੇਗਾ। ਸੋ ਮੈਂ ਉਹਨਾਂ ਲੋਕਾਂ ਦਾ, ਸਮਾਜਿਕ ਸੰਸਥਾਵਾਂ ਦਾ, ਮੈਂ ਤਮਾਮ ਸਾਡੇ ਕਲਾਕਾਰਾਂ ਦਾ, ਤਮਾਮ ਸਾਡੇ ਖਿਡਾਰੀ ਭਰਾਵਾਂ ਦਾ, ਕਾਰ ਸੇਵਾ ਵਾਲੇ ਬਾਬਿਆਂ ਦਾ, ਐਨ ਜੀ ਓਜ਼ ਦਾ ਮੈਂ ਬੜਾ ਮਸ਼ਕੂਰ ਹੈ ਕਿ ਜੋ ਸਰਕਾਰਾਂ ਨਹੀਂ ਕਰ ਸਕੀਆਂ ਉਹ ਸਾਡੀਆਂ ਸੰਸਥਾਵਾਂ ਨੇ, ਧਾਰਮਿਕ ਸਥਾਨਾਂ ਨੇ ਤੇ ਲੋਕਾਂ ਨੇ, ਪੰਜਾਬ ਦੇ ਉਹ ਜਿਹੜੇ ਅਣਖੀ ਔਰ ਗੈਰਤਮੰਦ ਲੋਕਾਂ ਨੇ ਅੱਜ ਪੰਜਾਬ ਦੇ ਨਾਲ ਉਹ ਖੜੇ ਨਜ਼ਰ ਆਏ ਤੇ ਉਹਨਾਂ ਨੇ ਇਸ ਆਫਤ ਤੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਉਹਦੇ 'ਚ ਆਪਣਾ ਸਹਿਯੋਗ ਦਿੱਤਾ। ਇਹੀ ਕਹਿਣਾ
ਅੱਛਾ ਰਾਜਾ ਜੀ, ਪਹਿਲਾ ਸਵਾਲ, ਇਸ ਹੜ੍ਹਾਂ ਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਦੀ ਹੀ ਕਮੀ ਪੇਸ਼ੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹੀ ਜੇ ਉਹ ਚਾਹੁੰਦੇ ਤਾਂ ਇਸ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ।
ਦੇਖੋ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਸੌ ਪਰਸੈਂਟ ਅੱਜ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ।
ਤੁਸੀਂ ਮਾਈਨਿੰਗ ਦੀ ਗੱਲ ਕੀਤੀ, ਕੱਲ ਫਿਰ ਤੋਂ ਸ਼ੁਰੂ ਫਿਰ ਤਾਂ ਫਿਰ ਸ਼ੁਰੂ ਹੋ ਜਾਏਗੀ।
ਜਿਸ ਪਰ ਤਰੀਕੇ ਦੇ ਨਾਲ ਭਾਖੜਾ, ਰਾਵੀ, ਪੌਂਗ ਡੈਮ ਇਹਨੂੰ ਮੈਨੇਜ ਕਰਨਾ ਚਾਹੀਦਾ ਸੀ, ਉਹ ਪੰਜਾਬ ਦੀ ਸਰਕਾਰ ਕਰ ਨਹੀਂ ਸਕੀ। ਟੇਲਾਂ ਤੇ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜਦੋਂ ਇਹ ਪਤਾ ਲੱਗ ਗਿਆ ਸੀ ਕਿ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੈ ਤੇ ਇਹਨਾਂ ਨੇ ਡੈਮ ਖਾਲੀ ਨਹੀਂ ਕੀਤੇ, ਔਰ ਇਹ ਸਾਰੇ ਦਾ ਸਾਰਾ ਕਸੂਰ ਰਾਵੀ ਨੂੰ ਤਾਂ ਜਿਹੜਾ ਮੈਨੇਜ ਹੀ ਪੰਜਾਬ ਸਰਕਾਰ ਕਰਦੀ ਹੈ, ਰਾਵੀ ਨੇ ਉਧਰ ਬਹੁਤ ਕਹਿਰ ਮਚਾਇਆ। ਇਵੇਂ ਬੀਬੀਐਮ ਭਾਖੜਾ ਬਿਆਸ ਜਿਹੜਾ ਬਿਆਸ ਹੈ, ਉਹਨੇ ਬੜਾ ਤਬਾਹੀ ਮਚਾਈ। ਸੋ ਪੌਂਗ ਡੈਮ ਨੂੰ ਸੈਂਟਰ ਗਵਰਨਮੈਂਟ ਮੈਨੇਜ ਕਰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਅਗਰ ਇਹਨਾਂ ਨੂੰ ਚੰਗੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕੀਤੀ ਹੁੰਦੀ, ਪਾਣੀ ਵੇਲੇ ਸਿਰ ਛੱਡਿਆ ਹੁੰਦਾ, ਖਾਲੀ ਕੀਤੇ ਹੁੰਦੇ, ਤਾਂ ਇੰਨੀ ਤਬਾਹੀ ਨਹੀਂ ਹੋਣੀ ਸੀ। ਦੂਸਰੀ ਗੱਲ, ਅਗਰ ਦਰਿਆ ਨੂੰ ਖਾਲਿਆ ਜਾਂਦਾ, ਯਾਨੀ ਕਿ ਪੱਟਿਆ ਜਾਂਦਾ, ਜਿਹੜੀ ਕਿ ਘੱਟੋ ਘੱਟ ਸਿਆਣੇ ਕਹਿੰਦੇ ਆ ਜਿਹੜੇ ਮਾਹਿਰ ਹੈ, ਤਿੰਨ ਹਜ਼ਾਰ ਕਰੋੜ ਰੁਪਈਆ ਆਏ ਸਾਲ ਇਹਨਾਂ ਦਰਿਆਵਾਂ ਨੂੰ ਸਾਰਿਆਂ ਨੂੰ ਮੇਨਟੇਨੈਂਸ ਵਾਸਤੇ ਚਾਹੀਦਾ, ਜਿਹੜਾ ਕਦੇ ਰੁਪਈਆ ਲਾਇਆ ਹੀ ਨਹੀਂਗਾ, ਤੇ ਇਹ ਹਾਦਸੇ ਨਾ ਵਾਪਰਦੇ। ਜੂਨ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਹਰ ਗੱਲ ਤੇ ਮਜ਼ਾਕੀਆ ਮਸ਼ਕਰੀਆਂ, ਜੇ ਪੰਜਾਬ ਦਾ ਮੁੱਖ ਮੰਤਰੀ ਸਮੇਂ ਸਿਰ ਇਹ ਫਲੱਡਾਂ ਨੂੰ ਲੈ ਕੇ ਤੇ ਮੌਨਸੂਨ ਤੇ ਬਾਰਿਸ਼ ਨੂੰ ਲੈ ਕੇ ਉਹ ਮੀਟਿੰਗ ਕਰ ਲੈਂਦਾ ਜਿਹੜੀ ਉਹ ਜੂਨ ਚ ਕੀਤੀ, ਤੇ ਟੈਂਡਰ ਪੈਸੇ ਰਿਲੀਜ਼ ਕੀਤੇ, ਉਹਦੇ ਟੈਂਡਰ ਨਹੀਂ ਲੱਗੇ ਤੇ ਫਲੱਡ ਆ ਗਿਆ, ਡਰੇਨਾਂ ਉਵੇਂ ਦੀਆਂ ਉਵੇਂ ਪਈਆਂ। ਸੋ ਕਹਿਣ ਦਾ ਭਾਵ ਇਹ ਹੈ, ਅੱਜ ਘੱਗਰ ਟੁੱਟਣ ਦੇ ਕਿਨਾਰੇ ਹੈ। ਇਹ ਸਰਕਾਰ ਦੀ ਸਰਾਸਰ ਨਲਾਇਕੀ ਹੈ ਦੋਨੋਂ ਸਰਕਾਰਾਂ।
ਕੇਂਦਰ ਸਰਕਾਰ ਸੋਲਾਂ ਸੌ ਕਰੋੜ ਦੇ ਕੇ ਗਈ ਹੈ, ਲੱਗਦਾ ਸਰ?
ਹਾਂ, ਤੇ ਸੋਲਾਂ ਸੌ ਕਰੋੜ ਨਾਲ ਸਾਡਾ ਕੀ ਬਣਨਾ ਹੈ? ਸਾਡੀ ਜਾੜ ਵੀ ਗਿੱਲੀ ਨਹੀਂ ਹੋਣੀ ਸੋਲਾਂ ਸੌ ਕਰੋੜ ਨਾਲ, ਇੰਨਾ ਭਾਰੀ ਨੁਕਸਾਨ ਹੈ। ਮੈਨੂੰ ਇਹ ਸੀਗਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪੰਜਾਬੀਆਂ ਦਾ ਮਨ ਜਿੱਤ ਲਏਗਾ, ਘੱਟੋ ਘੱਟ ਇਕਵੰਜਾ ਹਜ਼ਾਰ ਕਰੋੜ ਰੁਪਏ ਦੀ ਰਾਹਤ ਰਾਸ਼ੀ ਗਿਆਰਾਂ ਸਾਲਾਂ 'ਚ ਪਹਿਲੀ ਵਾਰੀ ਸੋਲਾਂ ਸੌ ਕਰੋੜ ਰੁਪਇਆ। ਡਾਕਟਰ ਮਨਮੋਹਨ ਸਿੰਘ ਨੇ ਬਾਰਾਂ ਸੌ ਕਰੋੜ ਰੁਪਇਆ ਦਿੱਤਾ ਸੀ, ਫਲੱਡ ਆਇਆ ਸੀ ਮਾੜਾ ਜਿਹਾ ਉੱਨੀ ਸੌ ਅਠਾਸੀ ਚ, ਇਹਦੇ ਚੋਂ ਅੱਧਾ ਫਲੱਡ ਆਇਆ ਸੀ। ਰਾਜੀਵ ਗਾਂਧੀ ਨੇ ਇੱਕ ਅਰਬ ਰੁਪਇਆ ਦਿੱਤਾ ਸੀ ਉਸ ਵੇਲੇ। ਸੋ ਅੱਜ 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 ਸਾਨੂੰ ਕੀ ਦਿੱਤਾ ਹੋਇਆ?